ਜੋ ਚਿੱਠੀ ਲਿਖੀ ਗਈ ਆਗੂ ਵਿਰੋਧੀ ਧਿਰ ਪ੍ਰਤਾਪ ਸਿੰਘ ਬਾਜਵਾ ਦੇ ਵੱਲੋਂ। ਆਗੂ ਵਿਰੋਧੀ ਧਿਰ ਪ੍ਰਤਾਪ ਸਿੰਘ ਬਾਜਵਾ ਨੇ ਚਿੱਠੀ ਲਿਖੀ ਹੈ ਪੰਜਾਬ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਨੂੰ। ਦਰਅਸਲ ਇਸ ਚਿੱਠੀ ਦੇ ਜ਼ਰੀਏ ਇਜਲਾਸ ਦੀ ਮਿਆਦ ਵਧਾਉਣ ਦੀ ਮੰਗ ਕੀਤੀ ਗਈ ਹੈ। ਕਾਨੂੰਨ ਵਿਵਸਥਾ ਦੇ ਮੁੱਦੇ ਦੇ ਵਿੱਚ ਸਦਨ ਦੇ ਵਿੱਚ ਚਰਚਾ ਹੋਵੇ, ਇਹ ਪ੍ਰਤਾਪ ਸਿੰਘ ਬਾਜਵਾ ਨੇ ਚਿੱਠੀ ਦੇ ਵਿੱਚ ਮੰਗ ਕੀਤੀ ਹੈ। ਇਸ ਤੋਂ ਇਲਾਵਾ ਲੈਂਡ ਪੂਲਿੰਗ ਨੀਤੀ ਨੂੰ ਲੈ ਕੇ ਵੀ ਸਦਨ ਦੇ ਵਿੱਚ ਬਹਿਸ ਕੀਤੇ ਜਾਣ ਦੀ ਮੰਗ ਕੀਤੀ ਹੈ। ਲੋਕਾਂ ਦੇ ਨਾਲ ਜੁੜੇ ਮੁੱਦਿਆਂ ਤੇ ਬਹਿਸ ਕਰਨ ਦੀ ਮੰਗ ਕਰਦਾ ਹਾਂ। ਇਹ ਮੰਗ ਜੋ ਹੈ ਆਗੂ ਵਿਰੋਧੀ ਧਿਰ ਪ੍ਰਤਾਪ ਸਿੰਘ ਬਾਜਵਾ ਨੇ ਕੀਤੀ ਹੈ। ਇੱਕ ਚਿੱਠੀ ਦੇ ਜ਼ਰੀਏ, ਚਿੱਠੀ ਜੋ ਹੈ ਪੰਜਾਬ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਨੂੰ ਉਹਨਾਂ ਨੇ ਲਿਖੀ ਹੈ। ਸਮਾਂ ਵਧਾਉਣ ਦੀ ਮੰਗ ਕੀਤੀ ਗਈ ਹੈ ਕਿ ਸੈਸ਼ਨ ਦਾ ਸਮਾਂ ਵਧਾਇਆ ਜਾਏ। ਬਹੁਤ ਸਾਰੇ ਮੁੱਦੇ ਨੇ ਪੰਜਾਬ ਦੇ ਨਾਲ ਜੁੜੇ ਹੋਏ, ਉਹਨਾਂ ਨੂੰ ਵਿਚਾਰਨ ਦੇ ਲਈ ਜ਼ਿਆਦਾ ਸਮੇਂ ਦੀ ਜ਼ਰੂਰਤ ਹੈ, ਇਸ ਲਈ ਸੈਸ਼ਨ ਦੀ ਮਿਆਦ ਵਧਾਉਣ ਦੀ ਮੰਗ ਕੀਤੀ ਗਈ ਹੈ। ਕਾਨੂੰਨ ਵਿਵਸਥਾ ਦੇ ਮੁੱਦੇ ਤੇ ਚਰਚਾ ਚਾਹੁੰਦੇ ਨੇ ਵਿਰੋਧੀ, ਸਦਨ ਦੇ ਵਿੱਚ ਚਰਚਾ ਹੋਣੀ ਚਾਹੀਦੀ ਹੈ, ਪ੍ਰਤਾਪ ਸਿੰਘ ਬਾਜਵਾ ਨੇ ਕਿਹਾ। ਇਸ ਤੋਂ ਇਲਾਵਾ ਲੈਂਡ ਪੂਲਿੰਗ ਸਕੀਮ ਨੂੰ ਲੈ ਕੇ ਵੀ ਸਦਨ ਦੇ ਵਿੱਚ ਬਹਿਸ ਕਰਵਾਉਣੀ ਚਾਹੀਦੀ ਹੈ। ਲੋਕਾਂ ਦੇ ਨਾਲ ਜੁੜੇ ਮੁੱਦਿਆਂ ਤੇ ਬਹਿਸ ਕਰਨ ਦੀ ਮੈਂ ਮੰਗ ਕਰਦਾ ਹਾਂ, ਇਸ ਚਿੱਠੀ ਦੇ ਵਿੱਚ ਆਗੂ ਵਿਰੋਧੀ ਧਿਰ ਪ੍ਰਤਾਪ ਸਿੰਘ ਬਾਜਵਾ ਨੇ ਮੰਗ ਕੀਤੀ ਹੈ। ਮਨੋਜ ਜੋਸ਼ੀ ਸਾਡੇ ਨਾਲ ਲਾਈਵ ਜੁੜ ਚੁੱਕੇ ਨੇ ਇਸ ਵੇਲੇ। ਮਨੋਜ ਜੀ, ਕੀ ਜਾਣਕਾਰੀ ਇਸ ਚਿੱਠੀ ਦੇ ਵਿੱਚ ਕੀ ਕੁਝ ਮੰਗ ਕੀਤੀ ਗਈ ਹੈ ਆਗੂ ਵਿਰੋਧੀ ਧਿਰ ਪ੍ਰਤਾਪ ਸਿੰਘ ਬਾਜਵਾ ਦੇ ਵੱਲੋਂ ਔਰ ਕਦੋਂ ਲਿਖੀ ਗਈ ਹੈ ਚਿੱਠੀ?
ਆ ਬਿਲਕੁਲ ਗਗਨ, ਆਪਾਂ ਜੇ ਗੱਲ ਕਰੀਏ, ਪ੍ਰਤਾਪ ਸਿੰਘ ਬਾਜਵਾ ਜਿਹੜੇ ਨੇ ਕਾਂਗਰਸ ਦੇ ਲੀਡਰ ਨੇ ਤੇ ਲੀਡਰ ਆਫ ਆਪੋਜੀਸ਼ਨ ਨੇ ਪੰਜਾਬ ਵਿਧਾਨ ਸਭਾ ਦੇ ਵਿੱਚ। ਆਪਾਂ ਕਹੀਏ ਕਿ ਜੋ ਸਪੀਕਰ ਸਾਹਿਬ ਹੈ ਤੇ ਉਸ ਤੋਂ ਬਾਅਦ ਮੁੱਖ ਮੰਤਰੀ ਤੇ ਉਸ ਤੋਂ ਬਾਅਦ ਜਿਹੜਾ leader of opposition, deputy speaker ਤੇ ਲੀਡਰ ਆਫ ਆਪੋਜੀਸ਼ਨ ਦਾ ਨਾਮ ਜਿਹੜਾ ਉੱਥੇ ਮੇਨ ਸੰਵਿਧਾਨ ਦੇ ਵਿੱਚ ਆਪਾਂ ਵਿਧਾਨ ਸਭਾ ਦੇ ਵਿੱਚ ਆਉਂਦਾ ਹੈਗਾ। ਤੇ ਉਹਨਾਂ ਨੇ ਇੱਕ ਲੈਟਰ ਲਿਖਿਆ ਹੈਗਾ, ਜਿੱਦਾਂ ਕਿ ਜਿਹੜੇ ਸਪੀਕਰ ਨੇ ਆਪਣੇ ਕੁਲਤਾਰ ਸਿੰਘ, ਉਹਨਾਂ ਨੂੰ ਲੈਟਰ ਲਿਖ ਕੇ ਉਹਨਾਂ ਨੇ ਇਹ ਆਗ੍ਰਹਿ ਕੀਤਾ ਕੀਤਾ ਕਿ ਦਸ ਤੇ ਗਿਆਰਾਂ ਨੂੰ ਤੁਸੀਂ ਇੱਕ ਸੈਸ਼ਨ ਬੁਲਾਉਣ ਜਾ ਰਹੇ ਹੈਗੇ ਹੋ, ਦੋ ਦਿਨ ਦਾ ਸੈਸ਼ਨ ਜਿਹੜਾ ਹੈਗਾ ਆ, ਉਹ ਪਤਾ ਲੱਗਿਆ ਕਿ ਬੇਅਦਬੀਆਂ ਦੇ ਉੱਪਰ ਕਾਨੂੰਨ ਬਣਾਉਣ ਨੂੰ ਲੈ ਕੇ ਬਣਾਉਣ ਜਾ ਰਹੇ ਹੋ, ਪਰ ਮੇਰੀ ਇੱਕ ਤੁਹਾਨੂੰ ਰਿਕੁਐਸਟ ਹੈ, ਮੇਰੀ ਇੱਕ ਗੁਜ਼ਾਰਿਸ਼ ਹੈ ਕਿ ਤੁਸੀਂ ਇਹ ਜਿਹੜਾ ਸੈਸ਼ਨ ਹੈ ਇਹ ਦੋ ਦਿਨ ਹੋਰ ਵਧਾ ਲਓ ਤਾਂ ਕਿ ਲਾਅ ਐਂਡ ਆਰਡਰ ਦੀ ਸਥਿਤੀ ਜਿਹੜੀ ਪੰਜਾਬ ਦੀ ਹੈਗੀ ਹੈ, ਉਸ ਦੇ ਨਾਲ ਨਾਲ ਲੈਂਡ ਪੂਲਿੰਗ ਸਕੀਮ ਜਿਹੜੀ ਹੈਗੀ ਆ ਉਹਦੇ ਉੱਪਰ ਵਿਸਥਾਰ ਨਾਲ ਚਰਚਾ ਕੀਤੀ ਜਾਵੇ। ਦੇਖੋ, ਤੁਸੀਂ ਮੰਨੋਗੇ ਕਿ ਦੋਨੋਂ ਚੀਜ਼ਾਂ ਇਸ ਟਾਈਮ ਜਿਹੜਾ ਪੰਜਾਬ ਦੇ ਵਿੱਚ ਰਾਜਨੀਤੀ ਦਾ ਜਿਹੜਾ ਹੈਗਾ ਵਿਰੋਧੀ ਪਾਰਟੀਆਂ ਹੈਗੇ ਨੇ, ਦੋਨਾਂ ਚੀਜ਼ਾਂ ਦੇ ਉੱਪਰ ਰਾਜਨੀਤੀ ਕਰ ਰਹੀਆਂ, ਚਾਹੇ ਉਹ ਲੈਂਡ ਪੂਲਿੰਗ ਸਕੀਮ ਹੈ ਨਾਮ ਸਰਕਾਰ ਦੀ ਨਵੀਂ ਤੇ ਚਾਹੇ ਉਹ ਆਪਾਂ ਕਹੀਏ ਲਾਅ ਐਂਡ ਆਰਡਰ ਦੀ ਸਥਿਤੀ ਹੈਗੀ, ਉਹਦੇ ਉੱਪਰ ਜਿਹੜੀ ਹੈਗੀ ਹੈ ਚਰਚਾ ਕਰਦੇ ਨੇ, ਉਹਦੇ ਉੱਪਰ ਜਿਹੜੀ ਰਾਜਨੀਤੀ ਹੋ ਰਹੀ ਹੈ। ਤੇ ਲੀਡਰ ਆਫ ਆਪੋਜੀਸ਼ਨ ਨੇ ਵੀ ਇਸੀ ਮੁੱਦੇ ਨੂੰ ਜਿਹੜਾ ਹੈਗਾ ਚੱਕਣ ਦੀ ਕੋਸ਼ਿਸ਼ ਕੀਤੀ ਹੈ ਕਿ ਇਹ ਦੋਨਾਂ ਚੀਜ਼ਾਂ ਦੇ ਉੱਪਰ ਜਿਹੜੀ ਹੈ ਚਰਚਾ ਕੀਤੀ ਜਾਵੇ ਕਿ ਲਾਅ ਐਂਡ ਆਰਡਰ ਦੀ ਸਥਿਤੀ ਕਿੱਦਾਂ ਦੀ ਹੈ। ਦਿਨ ਦਿਹਾੜੇ ਜਿਹੜੇ ਉਹ ਕਹਿੰਦੇ ਨੇ, ਲਿਖਦੇ ਨੇ ਆਪਣੇ ਲੈਟਰ ਵਿੱਚ, ਦਿਨ ਦਿਹਾੜੇ ਲੁੱਟਾਂ ਖੋਹਾਂ ਹੋ ਰਹੀਆਂ, ਲੋਕਾਂ ਦੇ ਉੱਤੇ ਕਤਲ ਹੋ ਰਹੇ ਹੈਗੇ ਨੇ ਤੇ ਕੋਈ ਵੀ ਉੱਥੇ ਪੁੱਛਣ ਵਾਲਾ ਨਹੀਂ ਹੈਗਾ, ਇੱਦਾਂ ਦੀ ਗੱਲ ਲਿਖੀ ਹੈ। ਤੇ ਨਾਲ ਲੈਂਡ ਪੂਲਿੰਗ ਸਕੀਮ ਦੀ ਗੱਲ ਕਰਦੇ ਹਾਂ ਕਿ ਸਾਡੀ ਜੋ ਦੋ ਹਜ਼ਾਰ ਚੌਦਾਂ ਵਾਲੀ ਸਰਕਾਰ ਸੀਗੀ, ਤੇਰਾਂ ਵਾਲੀ ਸਰਕਾਰ ਸੀਗੀ, ਅਸੀਂ ਕਹੀਏ ਮਨਮੋਹਨ ਸਿੰਘ ਵਾਲੀ, ਜੋ ਉਹਦੇ ਵਿੱਚ ਅਸੀਂ ਜਿਹੜਾ ਸੀਗਾ ਲੈਂਡ ਪੂਲਿੰਗ ਦਾ ਸਕੀਮ ਲੈ ਕੇ ਆਏ ਸੀ, ਜਿਹਦੇ ਵਿੱਚ ਕਿਸਾਨਾਂ ਨੂੰ ਵੱਧ ਤੋਂ ਵੱਧ ਹੱਕ ਦਿੱਤੇ ਗਏ ਸੀਗੇ ਤੇ ਨਾਲੇ ਮੁਆਵਜ਼ੇ ਦਾ ਪ੍ਰਾਵਧਾਨ ਕੀਤਾ ਗਿਆ ਸੀਗਾ।
ਤੇ ਉਹ ਜਿਹੜਾ ਦੋ ਹਜ਼ਾਰ ਤੇਰਾਂ ਦਾ ਕਾਨੂੰਨ ਡਾਕਟਰ ਮਨਮੋਹਨ ਸਿੰਘ ਨੇ ਪ੍ਰਧਾਨ ਮੰਤਰੀ ਰਹਿੰਦੇ ਹੋਏ ਬਣਾਇਆ ਸੀਗਾ, ਤੁਸੀਂ ਉਹਦੇ ਵਿੱਚ ਵੀ ਜਿਹੜੀ ਛੇੜਛਾੜ ਕੀਤੀ ਹੈਗੀ। ਤੇ ਇਹ ਸਾਰੀਆਂ ਉਹ ਚੀਜ਼ਾਂ ਹੈਗੀਆਂ ਨੇ ਜਿਹਨਾਂ ਨੂੰ ਲੈ ਕੇ ਉਹ ਜਿਹੜਾ ਹੈਗਾ ਇਹ ਦੱਸਣਾ ਚਾਹੁੰਦੇ ਨੇ ਕਿ ਕਾਂਗਰਸ ਜਿਹੜੀ ਪਾਰਟੀ ਹੈਗੀ, ਆਪਾਂ ਕਹੀਏ ਵੀ ਇਹ ਲੀਡਰ ਆਫ ਆਪੋਜੀਸ਼ਨ ਜਿਹੜੇ ਹੈਗੇ ਨੇ, ਉਹ ਪੰਜਾਬ ਨੂੰ ਲੈ ਕੇ, ਕਿਸਾਨਾਂ ਨੂੰ ਲੈ ਕੇ ਬਹੁਤ ਚਿੰਤਤ ਹੈ। ਦੇਖੋ, ਪੰਜਾਬ ਵਿੱਚ ਲਾਅ ਐਂਡ ਆਰਡਰ ਹੈ, ਦੂਜੇ ਸਭ ਤੋਂ ਬੜੀ ਆਪਾਂ ਕਹੀਏ ਜਿਹੜਾ ਖੇਤਰ ਹੈ ਉਹ ਐਗਰੀਕਲਚਰ ਦਾ, ਕਿਸਾਨਾਂ ਦਾ ਹੈਗਾ, ਤੇ ਦੋਨਾਂ ਚੀਜ਼ਾਂ ਦੇ ਉੱਪਰ ਚਰਚਾ ਕਰਾਉਣ ਦੀ ਉਹਨਾਂ ਨੇ ਡਿਮਾਂਡ ਕੀਤੀ ਆ। ਤੁਹਾਨੂੰ ਪਤਾ ਹੈ ਕਿ ਉਹਨਾਂ ਨੇ ਡਿਮਾਂਡ ਕੀਤੀ ਹੈ, ਪਰ ਚਰਚਾ ਹੋਣੀ ਨਹੀਂ ਹੈਗੀ। ਪਰ ਉਹਨਾਂ ਨੇ ਇੱਕ ਲੈਟਰ ਲਿਖ ਕੇ ਜਿਹੜਾ ਹੈਗਾ ਉਹ ਗੇਂਦ ਜਿਹੜੀ ਹੈ ਵਿਧਾਨ ਸਭਾ ਦੇ ਸਪੀਕਰ ਜਿਹੜੇ ਨੇ ਕੁਲਤਾਰ ਸਿੰਘ ਸੰਧਵਾਂ, ਉਹਨਾਂ ਦੇ ਪਾਲੇ 'ਚ ਪਾ ਦਿੱਤੀ ਹੈ ਕਿ ਉਹ ਫੈਸਲਾ ਕਰਨ। ਪਰ ਹੋਣਾ ਕੁਛ ਨਹੀਂ ਹੈਗਾ। ਤੁਹਾਨੂੰ ਉਹਨਾਂ ਨੂੰ ਵੀ ਪਤਾ ਕਿ ਸਾਨੂੰ ਵੀ ਪਤਾ ਕਿ ਸੰਧਵਾਂ ਸਾਹਿਬ ਨੂੰ ਪਤਾ, ਕਿਉਂਕਿ ਇੱਦਾਂ ਦੀ ਜਿਹੜੀ ਚੀਜ਼ ਹੈਗੀ ਇੱਕਦਮ ਨਹੀਂ ਹੋ ਸਕਦੀ। ਉਹਦੇ ਹਰ ਚੀਜ਼ ਦੇ ਜਿਹੜੇ ਨੇ ਆਪਣੇ ਮਿੰਟਸ ਹੁੰਦੇ ਨੇ, ਜੋ ਮੀਟਿੰਗਾਂ ਹੋਈਆਂ, ਜੋ ਕੈਬਨਿਟ ਮੀਟਿੰਗ ਹੋਈ, ਉਹ 'ਚ ਪਾਸ ਹੋਇਆ ਹੁੰਦਾ। ਪਰ ਇਹ ਜੋ ਚੀਜ਼ ਉਹਨਾਂ ਨੇ ਗੱਲ ਕਹੀ ਹੈ, ਇਹਦੇ ਪਰ ਕੋਈ ਚਰਚਾ ਕਰਨ ਨੂੰ ਤਿਆਰ ਨਹੀਂ ਹੋਏਗਾ, ਕਿਉਂਕਿ ਇੱਕਦਮ ਤੁਸੀਂ ਕਹਿ ਰਹੇ ਹੋ, ਪਹਿਲੀ ਗੱਲ। ਦੂਜੀ ਗੱਲ ਇਹ ਹੈਗੀ ਹੈ ਕਿ ਐਸਾ ਮਸਲਾ ਹੈਗਾ, ਸਰਕਾਰ ਵੀ ਜਿਹੜੀ ਸੋਚੇਗੀ ਅਸੀਂ ਇਸ ਪਰ ਨਹੀਂ ਕਰਨਾ ਹੈਗਾ, ਪਰ ਉਹਨਾਂ ਨੇ ਇੱਕ ਵਾਰੀ ਜਿਹੜਾ ਹੈਗਾ ਐਜ ਦੇਣ ਦੀ ਕੋਸ਼ਿਸ਼ ਕੀਤੀ ਹੈ ਕਿ ਬਾਅਦ ਦੇ ਵਿੱਚ ਉਹ ਇਸ ਗੱਲ ਨੂੰ ਜਿਹੜਾ ਮੀਡੀਆ ਸਾਹਮਣੇ ਪ੍ਰਚਾਰਿਤ ਵੀ ਕਰਦੇ ਹੋ ਤੁਹਾਨੂੰ ਦਿਖਾਈ ਦੇਣਗੇ ਕਿ ਅਸੀਂ ਲਾਅ ਐਂਡ ਆਰਡਰ ਦੇ ਉੱਪਰ ਔਰ ਨਾਲ ਦੀ ਨਾਲ ਲੈਂਡ ਪੂਲਿੰਗ ਸਕੀਮ ਜਿਹੜੀ ਕਿਸਾਨਾਂ ਦੀ ਹੈ ਉਹਦੇ ਉੱਪਰ ਅਸੀਂ ਜਿਹੜਾ ਹੈਗਾ ਉਹ ਕਰਨਾ ਚਾਹੁੰਦੇ ਹਾਂ, ਡਿਬੇਟ ਆਪਣੀ ਵਿਧਾਨ ਸਭਾ ਸੈਸ਼ਨ ਬੁਲਾਉਣਾ ਚਾਹੁੰਦੇ, ਚਰਚਾ ਕਰਨਾ ਚਾਹੁੰਦੇ ਸੀ, ਪਰ ਕਰਨ ਨਹੀਂ ਦਿੱਤੀ ਗਈ। ਉਹਦਾ ਕਾਰਨ ਇੱਕ ਹੋਰ ਵੀ ਹੈਗਾ। ਅਕਾਲੀ ਦਲ ਨੇ ਕਹਿਤਾ ਅਸੀਂ ਲੈਂਡ ਪੂਲਿੰਗ ਸਕੀਮ ਦੇ ਉੱਪਰ ਪੰਦਰਾਂ ਤੋਂ ਜੁਲਾਈ ਕਰਨਾ, ਜੁਲਾਈ ਤੋਂ ਕਰਨਾ ਸੀਗਾ ਆਪਣਾ ਕੀ ਕਹਿੰਦੇ ਆ ਅੰਦੋਲਨ ਕਰ ਰਹੇ ਹੈਗੇ ਆ। ਬੀਜੇਪੀ ਜਿਹੜੀ ਹੈਗੀ ਆ ਉਹਨਾਂ ਨੇ ਕਹਿਤਾ ਕਿ ਅਸੀਂ ਵੀ ਜਿਹੜਾ ਹੈਗਾ ਅੰਦੋਲਨ ਕਰ ਰਹੇ ਹੈਗੇ ਆ, ਤੇ ਜਿਹੜੇ ਕਿਸਾਨ ਨੇ ਉਹ ਵੀ ਕਹਿੰਦੇ ਨੇ ਅਸੀਂ ਇਸ ਦੇ ਖਿਲਾਫ ਆ, ਅਸੀਂ ਵੀ ਅੰਦੋਲਨ ਕਰਾਂਗੇ। ਤਾਂ ਕਾਂਗਰਸ ਪਿੱਛੇ ਕਿੱਦਾਂ ਰਹਿ ਸਕਦੀ? ਇਸ ਕਰਕੇ ਉਹ ਵੀ ਜਿਹੜੀ ਆਪਾਂ ਜਿਹੜੀ ਪਿੱਛੇ ਰਹਿਣ ਦੀ ਗੱਲ ਕਰੀਏ, ਆਪਾਂ ਕਹੀਏ ਜਾਂ ਕਿਸਾਨਾਂ ਨਾਲ ਖੜੇ ਹੋਣ ਦੀ ਗੱਲ ਕਰੀਏ, ਲੈਂਡ ਪੂਲਿੰਗ ਸਕੀਮ ਦਾ ਵਿਰੋਧ ਕਰਨ ਦੀ ਗੱਲ ਕਰੀਏ, ਉਹ ਵੀ ਉਹਨਾਂ ਨੇ ਇਸ ਲੈਟਰ ਦੇ ਜ਼ਰੀਏ ਕੀਤੀ ਹੈਗੀ ਆ। ਤੇ ਮਾਇਨੇ ਇੱਕ ਹੀ ਨੇ, ਰਾਜਨੀਤੀ ਜਿਹੜੀ ਹੈਗੀ ਆ ਉਹ ਹੋਣੀ ਆ, ਤੁਹਾਨੂੰ ਪਤਾ ਇਸ ਦੇ ਉੱਪਰ, ਪਰ ਉੱਥੇ ਕੁਝ ਨਹੀਂ ਹੋਣਾ ਹੈਗਾ ਵਿਧਾਨ ਸਭਾ ਦੇ ਅੰਦਰ। ਇਹ ਲੈਟਰ ਦੇ ਕੇ ਉਹਨਾਂ ਨੇ ਜਿਹੜੀ ਚਰਚਾ ਜਿਹੜੀ ਹੈਗੀ ਆ ਆਪਣੇ ਕੰਮ ਦੀ ਉਹ ਸ਼ੁਰੂ ਕਰਤੀ ਹੈ ਜੀ।
ਹਾਲਾਂਕਿ ਕਿਉਂਕਿ ਜੋ ਸੱਤਾ ਧਿਰ ਹੈ ਉਹ ਕਹਿ ਰਹੀ ਹੈ ਕਿ ਦੋ ਦਿਨ ਕਾਫੀ ਹੁੰਦੇ ਨੇ ਕਿਸੇ ਵੀ ਮੁੱਦੇ ਤੇ ਵਿਚਾਰ ਚਰਚਾ ਕਰਨ ਦੇ ਲਈ, ਲੇਕਿਨ ਮਿਆਦ ਵਧਾਉਣੀ ਚਾਹੀਦੀ ਹੈ ਸੈਸ਼ਨ ਦੀ, ਇਹ ਮੰਗ ਵਿਰੋਧੀ ਧਿਰਾਂ ਦੇ ਵੱਲੋਂ ਕੀਤੀ ਜਾ ਰਹੀ ਹੈ। ਕਿ ਮਨੋਜ, ਇਸ ਤੋਂ ਪਹਿਲਾਂ ਕਦੇ ਇਸ ਤਰ੍ਹਾਂ ਹੋਇਆ ਕਿ ਸੈਸ਼ਨ ਦੀ ਮਿਆਦ ਜੋ ਹੈ ਉਸ ਤੋਂ ਸੈਟੀਸਫਾਈ ਵਿਰੋਧੀ ਧਿਰਾਂ ਨਾ ਹੋਣ, ਇਸ ਤਰ੍ਹਾਂ ਦੀ ਕੋਈ ਚਿੱਠੀ ਜਾਂ ਇਸ ਤਰ੍ਹਾਂ ਦੀ ਕੋਈ ਮੰਗ ਕਿਸੇ ਜ਼ਰੀਏ ਕਰੀ ਹੋਵੇ, ਉਸ ਤੋਂ ਬਾਅਦ ਮਿਆਦ ਵਧਾਈ ਹੋਈ ਹੋਵੇ, ਕਦੇ ਇਸ ਤਰ੍ਹਾਂ ਕਦੇ ਹੋਇਆ?
ਦੇਖੋ, ਜਦੋਂ ਵੀ ਸੈਸ਼ਨ ਹੋਇਆ, ਚਾਹੇ ਜਿਸ ਮਰਜ਼ੀ ਸਰਕਾਰ ਚ ਹੋਇਆ, ਜੋ ਵਿਰੋਧੀ ਧਿਰ ਹੁੰਦੀ ਆ ਉਹ ਹਮੇਸ਼ਾ ਹੀ ਗੱਲ ਕਹਿੰਦੀ ਹੈ ਕਿ ਸੈਸ਼ਨ ਦੀ ਮਿਆਦ ਘੱਟ ਹੈਗੀ ਹੈ, ਸੈਸ਼ਨ ਦੀ ਮਿਆਦ ਘੱਟ ਹੈਗੀ ਹੈ, ਸੈਸ਼ਨ ਦੀ ਮਿਆਦ ਘੱਟ ਹੈਗੀ ਹੈ, ਲੰਬਾ ਹੋਣਾ ਚਾਹੀਦਾ, ਸੈਸ਼ਨ ਲੰਬਾ ਹੋਣਾ ਚਾਹੀਦਾ ਹੈਗਾ। ਪਰ ਕੋਈ ਵੀ ਖੁਸ਼ ਨਹੀਂ ਆਇਆ। ਪਿਛਲਾ ਸੈਸ਼ਨ ਲੰਬਾ ਸੀ, ਤੁਸੀਂ ਦੇਖਿਆ ਦਸ ਦਿਨਾਂ ਤੱਕ ਚੱਲ ਗਿਆ, ਹਫ਼ਤਾ ਦਸ ਦਿਨ ਤੱਕ ਚੱਲਿਆ ਸੀਗਾ, ਤੇ ਉਸ ਦੌਰਾਨ ਵੀ ਕਿਹੜੀਆਂ ਗੱਲਾਂ ਹੋਈਆਂ। ਦੇਖੋ, ਜਦੋਂ ਸੈਸ਼ਨ ਹੁੰਦਾ ਨਾ, ਉਹਦੇ ਵਿੱਚ ਹਰ ਬਿਜ਼ਨਸ ਜਿਹੜਾ ਜੋ ਬਿਜ਼ਨਸ ਉੱਥੇ ਕੰਮ ਹੋਣੇ ਨੇ ਉਹ ਨਿਰਧਾਰਤ ਹੋ ਜਾਂਦੇ ਨੇ। ਹਰ ਇੱਕ ਦੀ ਚੀਜ਼ ਦੀ ਟਾਈਮ ਲਾਈਨ ਹੈਗੀ ਹੈ, ਉਸ ਟਾਈਮ ਨਾਲ ਚੱਲਦੇ ਹੈਗੇ ਨੇ। ਇੱਦਾਂ ਕਿ ਇੱਕਦਮ ਤੇ ਕੋਈ ਚੀਜ਼ ਕਰ ਲਵੇ, ਇੱਦਾਂ ਨਹੀਂ ਹੁੰਦੀ ਹੈਗੀ। ਜੇ ਸਰਕਾਰ ਵੀ ਚਾਹੁੰਦੀ ਹੈਗੀ ਹੈ, ਸਰਕਾਰ ਦੇ ਬੰਦੇ ਵੀ ਚਾਹਣ ਇੱਕਦਮ ਕਿਸ ਚੀਜ਼ ਤੇ ਚਰਚਾ ਕਰਵਾਉਣੀ ਹੈ, ਤਾਂ ਉਹਨਾਂ ਨੂੰ ਵੀ ਨਿਯਮਾਂ ਦੇ ਅਨੁਸਾਰ ਜਿਹੜੇ ਹੈਗੇ ਉੱਥੇ ਨੋਟਿਸ ਦੇਣਾ ਪੈਂਦਾ, ਗੱਲ ਕਰਨੀ ਪੈਂਦੀ ਹੈ, ਤਾਂ ਉਹ ਹੁੰਦਾ ਹੈਗਾ। ਅਗਰ ਆਪਾਂ ਕੀ ਇੱਦਾਂ ਲੈਟਰ ਲਿਖਣ ਦੇ ਨਾਲ ਹੁੰਦਾ ਹੋਵੇ ਤਾਂ ਇੱਦਾਂ ਇੱਕਦਮ ਨਹੀਂ ਹੋਣਾ ਹੈਗਾ ਨਾ। ਦੋ ਦਿਨਾਂ ਉਹਨਾਂ ਨੂੰ ਪਤਾ ਕਿ ਸਭ ਕੁਝ ਚੁੱਕਾ, ਅੱਜ ਅੱਠ ਤਰੀਕ ਹੈ, ਕੱਲ੍ਹ ਨੌ ਹੈ, ਪਰਸੋਂ ਦਸ ਹੈ, ਇੱਕ ਦਿਨ ਹੀ ਵਿੱਚ ਵਿੱਚ ਬਚਣ ਦਾ ਆਪਣੇ ਕੋਲ ਆਪਾਂ ਕਹੀਏ ਡੇਢ ਦਿਨ ਜਿਹੜਾ ਹੈਗਾ ਵਰਕਿੰਗ ਦਾ, ਤੇ ਇਹਨਾਂ ਚੀਜ਼ਾਂ ਦਾ ਹੋਣਾ ਵੀ ਨਹੀਂ ਹੈਗਾ। ਸਿਰਫ ਆਪਾਂ ਗੱਲ ਕਹੀਏ ਉਹਨਾਂ ਨੇ ਇੱਕ ਆਪਾਂ ਕਹੀਏ ਇੱਕ ਪਾਲੇ ਆਪਣੀ ਗੈਂਦ ਸੜੀ ਜੀ ਉਹ ਜਿਹੜੀ ਹੈਗੀ ਆ ਕੁਲਤਾਰ ਸਿੰਘ ਸੰਧੂ ਦੇ ਪਾਲੇ ਸਿਰ ਤੇ, ਤੇ ਆਪ ਉਹ ਜਿਹੜੇ ਨੇ ਸੱਚੇ ਪੱਕੇ ਬਣ ਗਏ ਨੇ ਕਿ ਅਸੀਂ ਚਾਹੁੰਦੇ ਹਾਂ ਕਿ ਪੰਜਾਬ ਦੇ ਵਿੱਚ ਲੈਂਡ ਪੂਲਿੰਗ ਸਕੀਮ ਦੇ ਉੱਪਰ ਚਰਚਾ ਹੋਵੇ, ਲਾਅ ਐਂਡ ਆਰਡਰ ਦੇ ਉੱਪਰ ਚਰਚਾ ਹੋਵੇ। ਜਿਹੜੀ ਇਹ ਚੀਜ਼ ਹੈ ਕਿ ਜਿਹੜੀ ਬਾਅਦ ਚ ਪ੍ਰਚਾਰ ਚ ਵੀ ਕੀਤੀ ਜਾਊਗੀ, ਬਾਰ-ਬਾਰ ਲੀਡਰ ਕਹਿਣਗੇ ਵੀ, ਹੋ ਸਕਦਾ ਹੈਗਾ ਸਦਨ 'ਚ ਵੀ ਖੜੇ ਹੋਣਗੇ।
ਹਾਂ ਬਿਲਕੁਲ, ਜ਼ਾਹਿਰ ਜੀ ਗੱਲ ਇਹੀ ਹੈ ਕਿ ਸੈਸ਼ਨ ਨੂੰ ਲੈ ਕੇ ਵੀ ਰਾਜਨੀਤੀ ਕੀਤੀ ਜਾਂਦੀ ਹੈ। ਅਗਰ ਮਨੋਜ ਜੀ ਕਾਇਦੇ ਦੇ ਨਾਲ ਅਗਰ ਦੇਖਿਆ ਜਾਏ, ਜਿੰਨੀ ਵੀ ਸੈਸ਼ਨ ਦੀ ਮਿਆਦ ਹੁੰਦੀ ਹੈ, ਅਗਰ ਬਿਨਾਂ ਤੂੰ ਤੂੰ ਮੈਂ ਮੈਂ ਦੇ, ਬਿਨਾਂ if but ਕਰੇ ਹੋਏ, ਸੰਯਮ ਦੇ ਨਾਲ ਅਗਰ ਕਿਸੇ ਮੁੱਦੇ ਤੇ ਵਿਚਾਰ ਕਰਨਾ ਚਾਹੇ ਤਾਂ ਸਮਾਂ ਕਾਫੀ ਹੁੰਦਾ ਹੈ, ਕਿਉਂਕਿ ਹਰ ਇੱਕ ਦਿਨ ਦਾ ਸੈਸ਼ਨ ਦੇ ਹਰ ਇੱਕ ਦਿਨ ਦੇ ਲਈ ਲੋਕਾਂ ਦਾ, ਜਨਤਾ ਦਾ ਪੈਸਾ ਲੱਗਦਾ ਹੈ।
ਦੇਖੋ, ਵਿਚਾਰਾਂ ਵਾਸਤੇ ਸਮਾਂ ਕਾਫੀ ਹੁੰਦਾ। ਬਿਲਕੁਲ ਬਿਲਕੁਲ, ਤੁਸੀਂ ਸਹੀ ਕਰਕੇ ਉਹਨੇ ਇਹ ਇਹ ਵੀ ਇੱਕ ਪਹਿਲੂ ਹੈਗਾ ਕਿ ਜਨਤਾ ਦਾ ਕਰੋੜਾਂ ਰੁਪਏ ਜਿਹੜਾ ਹੈਗਾ ਉੱਥੇ ਖਰਚ ਹੁੰਦਾ ਡੇਲੀ ਦੀ ਡੇਲੀ ਜਿਹੜੇ ਇਲੈਕਸ਼ਨ ਸੈਸ਼ਨ ਹੁੰਦੇ ਨੇ। ਪਰ ਇਹ ਗੱਲ ਸਪਸ਼ਟ ਹੈ ਗਗਨ, ਤੁਸੀਂ ਇਹ ਸਮਝੋ ਕਿ ਉਹਦਾ ਸ਼ਡਿਊਲ ਹੁੰਦਾ ਹਰ ਚੀਜ਼ ਦਾ। ਦੋ ਦਿਨ ਦਾ ਸੈਸ਼ਨ ਹੈ, ਦੋ ਦਿਨ ਦਾ ਪੂਰਾ ਸ਼ਡਿਊਲ ਤਿਆਰ ਹੋ ਚੁੱਕਿਆ ਹੈਗਾ, ਸਾਰੇ ਮੰਤਰੀਆਂ ਕੋਲ, ਸਾਰੇ ਜਿਹੜੇ ਵਿਧਾਇਕ ਉਹਨਾਂ ਕੋਲ ਪਹੁੰਚ ਚੁੱਕਾ ਹੁੰਦਾ ਹੈਗਾ।
ਹੂੰ
ਇਸ ਤਰ੍ਹਾਂ ਜਿਹੜੀ ਹੈਗੀ ਇੱਕਦਮ ਨਹੀਂ ਹੋਣਗੀ। ਉਹਨਾਂ ਨੇ, ਮੈਂ ਤੁਹਾਨੂੰ ਦੱਸਿਆ ਕਿ ਉਹਨਾਂ ਨੇ ਜਿਹੜੀ ਗੇਂਦ ਹੈਗੀ ਹੈ ਸਦਨ ਦੇ ਪਾਲੇ ਸਿੱਟਤੀ ਹੈ ਕਿ ਦੱਸਤਾ ਕਿ ਅਸੀਂ ਚਾਹੁੰਦੇ ਹਾਂ, ਪਰ ਇਹ ਨਹੀਂ ਚਾਹੁੰਦੇ। ਇਸ ਗੱਲ ਨੂੰ ਉਹ ਸਦਨ 'ਚ ਵੀ ਚੱਕਣਗੇ ਬਾਰ-ਬਾਰ ਵੀ ਇਸ ਦੇ ਉੱਪਰ ਤੁਸੀਂ ਲੈਂਡ ਪੂਲਿੰਗ ਬਾਅਦ ਤੁਸੀਂ ਚਰਚਾ ਕਰਾਓ, ਤੁਸੀਂ ਲਾਅ ਐਂਡ ਆਰਡਰ ਤੇ ਚਰਚਾ ਕਰਾਓ।
ਹੂੰ
ਇਹ ਮੁੱਦਾ ਬਣਾਉਣ ਦੀ ਕੋਸ਼ਿਸ਼ ਜਿਹੜੀ ਹੈ ਕਿ ਪੂਰੀ ਕੀਤੀ ਜਾਊਗੀ। ਤੇ ਜਦੋਂ ਵੀ ਕੋਈ ਸਦਨ ਸ਼ੁਰੂ ਹੁੰਦਾ, ਚਾਹੇ ਇੱਥੇ ਦਾ ਹੋਵੇ, ਵਿਧਾਨ ਸਭਾ ਦਾ, ਲੋਕ ਸਭਾ ਹੋਵੇ, ਉਸ ਤੋਂ ਪਹਿਲਾਂ ਵਿਪਕਸ਼ ਇੱਕ ਜਿਹੜਾ ਹੈਗਾ ਨੈਰੇਟਿਵ ਤਿਆਰ ਕਰਦਾ ਹੈਗਾ, ਉਹ ਇੱਕ ਹਿੱਸਾ ਇਹ ਨੈਰੇਟਿਵ ਦਾ ਹਿੱਸਾ ਹੈਗਾ ਆ ਜਿਹੜਾ ਇਹ ਲੈਟਰ ਜਾਰੀ ਕੀਤਾ ਗਿਆ ਜੀ।
ਹੂੰ ਸਿਆਸਤ ਤੋਂ ਪ੍ਰੇਰਿਤ ਲੈਟਰ ਕਹਿ ਸਕਦੇ ਹਾਂ।
ਬਿਲਕੁਲ ਬਿਲਕੁਲ, ਸਾਡੀ ਕਈ ਲੀਡਰਾਂ ਨਾਲ ਗੱਲ ਹੋਈ, ਉਹਨਾਂ ਨੇ ਕੁਝ ਬੋਲਿਆ ਤਾਂ ਹੈ ਨਹੀਂ ਆ। ਜਿਵੇਂ ਚੱਲ ਚੱਲਦੇ ਗੱਲ ਹੋਈ, ਉਹਨੇ ਕਿਹਾ ਬਿਲਕੁਲ ਰਾਜਨੀਤੀ ਹੋ ਰਹੀ ਹੈ, ਚਾਹੇ ਉਹ ਅਕਾਲੀ ਦਲ ਕਰ ਰਿਹਾ, ਚਾਹੇ ਉਹ ਬੀਜੇਪੀ ਕਰ ਰਹੀ ਹੈ, ਚਾਹੇ ਕਿਸਾਨ ਨੇ, ਉਹ ਵੀ ਲੀਡਰਾਂ ਦੇ ਹੱਥੀਂ ਪੈ ਕੇ ਜਿਹੜਾ ਹੈਗਾ ਉਹ ਇਸ ਮਸਲੇ 'ਤੇ ਪੂਰੀ ਰਾਜਨੀਤੀ ਕਰ ਰਹੇ ਹੈ। ਜਦ ਕਿ ਅਸੀਂ ਛੋਟੇ ਕਿਸਾਨ ਤੋਂ ਲੈ ਕੇ ਬੜੇ ਕਿਸਾਨ ਤੱਕ ਨੂੰ ਲੈਂਡ ਪੂਲਿੰਗ ਸਕੀਮ ਦੇ ਵਿੱਚ ਅਸੀਂ ਪਹਿਲਾਂ ਨਾਲੋਂ ਜ਼ਿਆਦਾ ਫਾਇਦਾ ਦੇ ਰਹੇ ਹੈਗੇ ਆ।
ਹੂੰ
ਤੇ ਕਿੱਥੇ ਸੀਗੇ ਪੰਜਾਹ ਏਕੜ ਦੇ ਪਿੱਛੇ ਸੱਠ ਪਰਸੈਂਟ ਜ਼ਮੀਨ ਤੁਹਾਨੂੰ ਮਿਲ ਜਾਣੀ, ਤੀਹ ਪਰਸੈਂਟ, ਕਿੱਥੇ ਸੀਗਾ ਪੰਜ ਪੰਜ ਦਸ ਦੇ ਪਿੱਛੇ ਤੁਹਾਨੂੰ ਪੰਜ ਏਕੜ ਜ਼ਮੀਨ ਮਿਲ ਜਾਣੀ ਹੈ।
ਹੂੰ ਹੂੰ
ਉਹ ਕਹਿੰਦੇ ਨੇ ਵੀ ਸਾਡੇ ਨਾਲ ਜਿਹੜੀ ਅਸੀਂ ਜੋ ਸਕੀਮ ਲੈ ਕੇ ਆਏ ਉਹਨੂੰ ਬਿਨਾਂ ਮਜ਼ਾ ਤੇ ਰਾਜਨੀਤੀ ਦੇ ਕਾਰਨ ਜਿਹੜਾ ਭੰਡਿਆ ਜਾ ਰਿਹਾ ਹੈਗਾ ਜੀ।
ਹੂੰ ਹੂੰ ਠੀਕ ਹੈ ਮਨੋਜ ਜੀ, ਬਹੁਤ ਬਹੁਤ ਸ਼ੁਕਰੀਆ ਫਿਲਹਾਲ ਤੱਕ ਦੀ ਜਾਣਕਾਰੀ ਦੇ ਲਈ। ਕੋਈ ਹੋਰ ਅਪਡੇਟ ਹੋਏਗਾ ਕੋਈ।